ਆਮ ਆਮੀ ਪਾਰਟੀ ਵੱਲੋਂ ਦਾ ਭਗਵੰਦ ਸਿੰਘ ਜੀ ਮਾਨ ਵੱਲੋਂ ਜੇ ਅੱਜ ਜ਼ਿੰਮੇਵਾਰੀ ਮੈਨੂੰ ਦਿੱਤੀ ਆ ਉਹਦੇ ਲਈ ਤੁਸੀਂ ਵੀ ਸਾਰੇ ਜਦੋਂ ਮੈਂ ਪਿੰਡ-ਪਿੰਡ ਜਾਂਦਾ ਪਾਰਟੀ ਦੀਆਂ ਪ੍ਰਾਪਤੀਆਂ ਪਾਰਟੀ ਨੇ ਕੀ ਕਰਦਾ ਪਾਰਟੀ ਦਾ ਕੀ ਅਗਲਾ ਆਉਣ ਵਾਲਾ ਸਮਾਂ ਕਿਵੇਂ ਆਪਾਂ ਚੱਲਣਾ ਸਾਰਿਆਂ ਨੇ ਇਹ ਆਪਾਂ ਸਾਰੇ ਜਾਣਦੇ ਆ ਮੇਰਾ ਖਿਆਲ ਤੁਹਾਡੇ ਪਿੰਡ ਵੀ ਜਿਹੜੇ ਬੀਮਾ ਯੋਜਨਾ ਸ਼ੁਰੂ ਹੋ ਗਈ ਆ ਔਰ ਬੀਮਾ ਯੋਜਨਾ ਇਸ ਤਰੀਕੇ ਨਾਲ ਸ਼ੁਰੂ ਹੋਈ ਹਰ ਘਰ ਪ੍ਰਤੀ 10 ਲੱਖ ਰੁਪਏ ਸਰਕਾਰ ਆਪਣੇ ਕੋਲੋਂ ਜਿਹੜਾ ਆ ਉਹ ਖਰਚਾਧੂਗੀ ਉਹ ਕਿਵੇਂ ਆਪਾਂ ਜੇ ਹਸਾਬ-ਤਾਬ ਲਾਈਏ ਕਿਉਂਕਿ ਇਹ ਬੀਮਾ ਯੋਜਨਾ ਸਿਹਤ ਬੀਮਾ ਯੋਜਨਾ ਜਿਹੜੀ ਆ ਉਹ ਹਰ ਘਰ ਦਾ ਕਾਰਡ ਬਣਦਾ ਆ ਔਰ ਜਦੋਂ ਆਪਾਂ ਦੇ ਅੰਦੇ ਮਹਾਰਾਜ ਸਾਰੇ ਤਦਰੁਸਤ ਰੱਖੇ ਪਰ ਖੁਦਾ ਨਾਲ ਖਾਸ ਤਾ ਕੋਈ ਕਿਸੇ ਨੂੰ ਪ੍ਰੋਬਲਮ ਆਉਦੀ ਆ ਤੇ ਉਹ ਬੀਮਾ ਯੋਜਨਾ 10 ਲੱਖ ਰੁਪਇਆ ਸਰਕਾਰ ਆਪਣੇ ਕੋਲੋਂ ਦੇਊਗੀ ਇੱਥੇ ਬਸ ਨਹੀਂ ਨੌਜਵਾਨਾਂ ਲਈ ਸਟੇਡੀਅਮ ਸ਼ੁਰੂ ਹੋ ਗਏ ਆ ਬੰਦੇ 30 ਸਟੇਡੀਅਮ ਨੌਜਵਾਨਾਂ ਲਈ ਆਪਣੇ ਹਲਕੇ ਦੇ ਵਿੱਚ ਔੜੇ ਆ 30 ਸਟੇਡੀਅਮ ਉਹਦੇ ਨਾਲ ਤੁਸੀਂ ਕੱਬਸ ਕੱਬ ਜਿਹੜੀ ਆਪਣੀ ਨੌਜਵਾਨੀ ਆ ਉਹ ਕੱਬਸ ਕੱਬ ਚੰਗੇ ਰੁਝਾਨ ਵਾਲੇ ਬੰਦੇ ਜੱਲੂਗੀ ਚੰਗਾ ਸਿਸਟਮ ਵੇਖੂਗੀ ਤਾਂ ਇਹ ਕੱਬ ਚੱਲਣੇ ਆ ਔਰ ਉਹਦੇ ਵਿੱਚ ਜਿਹੜੀ ਸਾਰਨੋਂ ਵੱਡੀ ਗੱਲ ਆ ਉਹ ਜਿਹੜੀ ਲਾਲਕੀਰ ਦੇ ਅੰਦਰ ਬਕਾਨ ਹੋੜ ਗਏ ਉਹ ਪਲਾਟ ਹੋੜ ਗਏ ਜਾਂ ਹੋਰ ਵੀ ਕਿਸੇ ਦੀ ਕੋਈ ਜਗਾ ਆ ਲਾਲਕੀਰ ਦੇ ਅੰਦਰ ਉਹਦੇ ਵੀ ਮਾਲਕੀ ਦੇ ਹੱਕ ਜਿਹੜੇ ਆ ਸਰਵੇ ਹੋ ਗਿਆ ਆ ਜੇ ਕੋਈ ਰਹਿ ਗਿਆ ਬੰਦਾ ਉਹ ਵੀ ਮੈਂ ਇੱਥੇ ਟੀਮਾਂ ਭੇਜ ਦੂੰਗਾ ਔਰ ਉਹ ਵੀ ਸਰਵੇ ਕਰਕੇ ਉਹ ਤੁਹਾਡੇ ਤੱਕ ਰਜਿਸਟਰੀਆਂ ਤੁਹਾਨੂੰ ਮਿਲ ਜਾਣੀਆਂ ਆਉਦੀਆਂ ਲਾਲਕੀਰ ਤੋਂ ਅੰਦਰ ਦੀ ਮੈਂ ਗੱਲ ਕਰਦਾ ਔਰ ਉਹ ਰਜਿਸਟਰੀਆ ਤੁਸੀਂ ਉਹ ਆਪਣਾ ਥਾ ਕਿਸੇ ਦਾ ਖਰੀਦ ਸਕਦੇ ਜੇ ਕਿਸੇ ਦਾ ਵੇਚ ਸਕਦੇ ਜੇ ਇੱਥੋਂ ਤੱਕ ਕਿ ਕਿਸੇ ਨੌਜਵਾਨ ਨੇ ਕੋਈ ਕੰਮ ਕਰਦਾ ਕੋਈ ਆਪਣਾ ਪ੍ਰਾਈਵੇਟ ਕੰਮ ਕਰਦਾ ਕੋਈ ਡੇਰੀ ਖੋਲਣੀ ਉਹਦੇ ਤੇ ਲੋਨ ਵੀ ਮਿਲ ਜਾਊਗਾ ਆਪ ਤੌਰ ਤੇ ਕੀ ਹੁੰਦਾ ਸੀ ਲਾਲਕੀਰ ਦੇ ਅੰਦਰ ਜਿਹੜੀਆਂ ਥਾਵਾ ਹੁੰਦੀਆਂ ਸੀ ਉਹਦੂ ਕੋਈ ਸਕੀਮ ਭਾਵੇ ਕੋਈ ਸਕੀਮ ਸਰਕਾਰ ਵੱਲੋਂ ਆਉਦੀ ਸੀ ਜਾਂ ਸੈਂਟਰ ਸਰਕਾਰ ਵੱਲੋਂ ਆਉਦੀ ਸੀ ਕਿ ਕੋਈ ਲੈਟਰ ਪੋਰਡ ਦੀ ਕੋਈ ਬਾਲੇ ਪੋਰਡ ਦੀ ਉਹ ਉਹਦੇ ਤੇ ਲਾਗੂ ਨਹੀਂ ਸੀ ਹੁੰਦਾ ਔਰ ਉਹ ਵੀ ਸਕੀਮ ਜਿਹੜੀ ਆ ਜਦੋਂ ਤੁਹਾਡੇ ਕੋਲ ਮਾਲਕੀ ਦੇ ਹੱਕ ਹੋ ਗਏ ਤੇ ਉਹ ਉਹਦੇ ਤੇ ਤੁਸੀਂ ਲੋਡ ਲੈ ਸਕਦੇ ਜੇ ਸਕੀਮਾਂ ਵੀ ਉੱਤੇ ਲਾਗੂ ਹੋ ਜਾਣਗੀਆ ਮੇਰੇ ਕਹਿਣ ਤੋਂ ਭਾਵ ਕਿ ਇਹ ਜਿਹੜਾ ਸਭਾ ਆ ਇਹ ਡੇਢ ਦੋ ਸਾਲ ਤੁਹਾਡੇ ਹੀ ਕੰਮ ਹੋਣੇ ਆ। ਆ ਪਾਰਟੀਆਂ ਹਰਤੁਲੀਆਂ ਫਿਰਦੀਆਂ ਨੇ। ਪਰ ਇੰਦਾ ਦਾ ਕੀ ਕੰਮ ਹੋਊਗਾ ਕੀ ਕਹਿਣਗੇ? ਇਹ ਕੀ ਕਹਿਣਗੇ ਅਸੀਂ ਸਟੇਡੀਅਮ ਬਣਾ ਦੇਾਂਗੇ। ਇਹ ਕੀ ਕਹਿਣਗੇ ਅਸੀਂ ਭੱਲਾ ਕਲੀਨਿਕ ਬਣਾ ਦੇਾਂਗੇ। ਕੁਛ ਨਹੀਂ ਲੈਣੇ ਕਰਨਾ। ਸਿਰਫ ਵੋਟਾਂ ਲੈ ਕੇ ਨਾ ਤੁਰ ਜਾਣਾ ਤੇ ਮੁੜ ਕੇ ਫੇਰ ਆਪਾਂ ਦੋ ਸਾਲ ਇੱਕ ਦੂਜਾ ਦੇਖੀ ਜਾਣਾ। ਮੈਂ ਖਾਸ ਕਰਕੇ ਸਾਰੇ ਨੌਜਵਾਨਾਂ ਨੂੰ ਬੇਨਤੀ ਕਰੂਗਾ। ਵਧੀਆ ਸਟੇਡੀਅਮ ਵੀ ਬਣਾਵਾਗੇ। ਇੱਥੇ ਵਧੀਆ ਇਸ ਗੱਡੀ ਵੇਟ ਦੀ ਕਿਉਂਕਿ 4000 ਵੋਟ ਆ ਗੱਡੀ ਵੇਟ ਦੀ ਜੇ ਇਕੱਲੀ-ਇਕੱਲੀ ਧੁੱਕਰ ਬਲ ਕੇ ਪਵਾਓਗੇ ਤੇ ਫੇਰ ਪੈਣੀ ਐ ਸੋ ਸਭਾ ਇਜਾਜ਼ਤ ਦਿੰਦਾ ਇਹੋ ਬੇਨਤੀ ਕਰਦਾ ਕਿ 11 ਤਰੀਕ ਨੂੰ ਇਹ ਆਪਾਂ ਫੈਸਲਾ ਕਰਦਾ ਆ ਔਰ ਮੈਂ ਤੇ ਫੇਰ ਤੁਹਾਡੇ ਕੋਈ ਰਹਿਣਾ ਆ ਆ ਜਿਹੜੇ ਕੈਂਡੀਡੇਟ ਕੋ ਕਿਤੋਂ ਆਇਆ ਕੋ ਕਿਤੋਂ ਆਇਆ ਕੋ ਕਿਤੋਂ ਆਇਆ ਇਹਨਾਂ ਨੇ ਕਿਸੇਲੇ ਮੁੜਕੇ ਲੱਭਣਾ ਲਈ ਮੈਨੂੰ ਤੇ ਤੁਸੀਂ ਅੱਗੇ ਵੀ ਬੜੀਆ ਵੱਡੀ ਬਹੁਤ 많ਾ 40 50 ਹਜ਼ਾਰ ਵੋਟ ਤੁਸੀਂ ਅੱਗੇ ਵੀ ਪਾਈ ਸੀ ਪਾਈ ਸੀ ਪਰ ਧਿਆਨ ਰੱਖਿਓ ਇਹ ਡੇਢ ਦੋ ਸਾਬ ਤੁਹਾਡੇ ਹੀ ਕੰਮ ਹੋਣੇ ਆ ਇਹ ਜਿਹੜੀਆਂ ਪਾਰਟੀਆਂ ਤੋਂ ਇਹ ਲੋਕ ਜਿਹੜੇ ਵੀ ਆਈ ਦੂਜੇ ਤੀਜੇ ਨੰਬਰ ਤੇ ਆ ਜੀਏ ਪਹਿਲੇ ਨੰਬਰ ਵਾਲੀ ਕੋਈ ਗੱਲ ਨਹੀਂ ਕੀ ਤੋਂ ਇਸ ਕਰਕੇ ਆਪਾਂ ਵੱਡਾ ਵੀ ਕੱਟਾਂਗੇ ਤੇ ਉਹ ਦਿਨ ਹੋਰ ਵੀ ਗੱਲਾਂ ਤੁਹਾਨੂੰ ਦੱਸੂਗਾ ਇੱਕੋ ਹੀ ਬੇਨਤੀ ਆ ਕਿ ਆਪਾਂ 14 ਨੂੰ ਚੰਗਾ ਰਿਜ਼ਲਟ ਆਊਗਾ ਤੇ ਆਪਣੇ ਹਲਕੇ ਦਾ ਕੋਸ਼ਿਸ਼ ਨਾ ਕੋਈ ਸਵਾ ਰਿਆ ਜਾਓ ਬਾਕੀ ਤੁਹਾਡੇ ਨਾਲ ਬਹਿ ਕੇ ਰਾਏ ਕਰਾਂਗੇ ਸਾਰੇ ਨੌਜਵਾਨਾਂ ਨਾਲ ਬਹਿ ਕੇ ਰਾਏ ਕਰਾਂਗੇ ਜਿਵੇਂ ਤੁਸੀਂ ਆਖੋਗੇ ਉਸ ਤਰੀਕੇ ਨਾਲ ਕੋਈ ਜਿਮ ਚਾਹੀਦੇ ਹੁਣ ਪਿੰਡ 'ਚ ਕੋਈ ਜੰਬਾ ਦੀ ਗੱਲ ਆਉਦੀ ਆ ਕੋਈ ਗਰਾਊਂਡਾਂ ਦੀ ਗੱਲ ਆਉਦੀ ਆ ਕੋਈ ਸਟੇਡੀਅਮ ਦੀ ਗੱਲ ਆਉਦੀ ਆ ਇਹ ਤੁਹਾਡੇ ਨਾਲ ਬਹਿ ਕੇ ਰਾਏ ਕਰਾਂਗੇ ਤੋਂ ਇਸ ਕਰਕੇ ਸਾਰਿਆਂ ਦਾ ਤਹਿ ਦਿਲੋਂ ਤਰਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ